ਸਤਿ ਸ਼੍ਰੀ ਅਕਾਲ, ਮੈਂ Motivational Jass ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਆਪਣੇ ਚੈਨਲ ਤੇ। ਉਮੀਦ ਆ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਸਿਹਤ ਦਾ ਬਹੁਤ ਧਿਆਨ ਰੱਖ ਰਹੇ ਹੋਵੋਗੇ। ਸੋ ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰਾਨਾ ਮੇਰੀ ਪਹਿਲੀ ਵੀਡੀਓ ਨੂੰ ਇੰਨਾ ਪਿਆਰ ਦੇਣ ਲਈ। ਮੈਨੂੰ ਪਰਸਨਲੀ ਸਭ ਦੇ ਬਹੁਤ ਕਮੈਂਟ ਆਏ ਕਿ ਉਹਨਾਂ ਨੂੰ ਉਹ ਵੀਡੀਓ ਬਹੁਤ ਚੰਗੀ ਲੱਗੀ, ਸੋ ਤੁਹਾਡਾ ਸਭ ਦਾ ਦਿਲੋਂ ਸ਼ੁਕਰਾਨਾ। ਸੋ ਮੈਨੂੰ ਕਮੈਂਟ ਕਰਕੇ ਦੱਸਦੇ ਰਹੋ ਕਿ ਮੈਨੂੰ ਹੋਰ ਕਿਹੜੇ ਨਵੇਂ ਟੌਪਿਕ ਨੇ ਜਿਨ੍ਹਾਂ ਉੱਤੇ ਵੀਡੀਓ ਬਣਾਉਣੀ ਚਾਹੀਦੀ ਆ ਤੇ ਜਿਹੜੇ ਤੁਸੀਂ ਚਾਹੁੰਦੇ ਹੋ ਕਿ ਸਾਨੂੰ ਇਹ ਸੋਸ਼ਲ ਮੀਡੀਆ ਤੇ ਡਿਸਕਸ ਕਰਨੇ ਚਾਹੀਦੇ ਨੇ। ਸੋ ਜਿਹੜਾ ਅੱਜ ਦਾ ਟੌਪਿਕ ਆ, ਇਹ ਵੀ ਬਹੁਤ ਇੰਪੋਰਟੈਂਟ ਆ। ਮੈਨੂੰ ਲੱਗਦਾ ਕਿ ਇਹ ਇਹ ਸੱਚੀ ਬਹੁਤ ਇੰਪੋਰਟੈਂਟ ਆ, ਕਿਉਂਕਿ ਇਹਦਾ ਕਾਰਨ ਇਹ ਆ ਕਿ ਅੱਜ ਕੱਲ ਅਸੀਂ ਬਹੁਤ ਪ੍ਰੋਬਲਮਸ ਇਦਾਂ ਦੀਆਂ ਨੇ, ਆਪਦੇ ਕਰਕੇ ਅਸੀਂ ਘੱਟ ਬਿਮਾਰ ਆ ਜਾਂ ਆਪਣੇ ਕਰਕੇ ਅਸੀਂ ਡਿਪਰੈਸ਼ਨ ਦੇ ਵਿੱਚ ਘੱਟ ਆ, ਆਪਣੀਆਂ ਪ੍ਰੋਬਲਮਸ ਦੇ ਕਰਕੇ ਅਸੀਂ ਘੱਟ ਆਪਣੇ ਆਪ ਨੂੰ ਡਾਊਨ ਫੀਲ ਕਰਦੇ ਆ। ਅਸੀਂ ਦੂਜਿਆਂ ਦੀਆਂ ਕਈ ਗੱਲਾਂ ਤੇ ਜ਼ਿਆਦਾ ਉਹਨਾਂ ਤੇ ਟੈਨਸ਼ਨ ਲੈ ਜਾਂਦੇ ਆ, ਉਹਨਾਂ ਬਾਰੇ ਸੋਚਦੇ ਆ। ਸੋ ਅੱਜ ਦਾ ਜਿਹੜਾ ਸਾਡਾ ਟੌਪਿਕ ਆ, ਉਹ ਹੈਗਾ ਕਿ ਸਾਨੂੰ ਕਿਹੋ ਜਿਹੇ ਲੋਕ ਨੇ ਜਿਨ੍ਹਾਂ ਤੋਂ ਹਮੇਸ਼ਾ ਦੂਰ ਰਹਿਣਾ ਚਾਹੀਦਾ। ਦੇਖੋ, ਜਿਹੜਾ ਇਨਸਾਨ ਆ, ਉਹ ਇੱਕ ਗੱਲ ਕਹੀ ਜਾਂਦੀ ਆ ਸਾਡੇ ਸਿਆਣਿਆਂ ਵੱਲੋਂ ਕਿ ਰਲ ਮਿਲ ਕੇ ਹੀ ਟਾਈਮ ਕੱਢਿਆ ਜਾਂਦਾ, ਮਤਲਬ ਇਨਸਾਨ ਇਕੱਲਾ ਕੁਝ ਵੀ ਨਹੀਂ ਕਰ ਸਕਦਾ। ਇਹ ਸੱਚ ਹੈ ਕਿ ਉਹਨੂੰ ਸੁਸਾਇਟੀ ਦੇ ਵਿੱਚ ਲੋੜ ਹੈ ਰਹਿਣ ਦੀ, ਇਨਸਾਨ ਇਕੱਲਾ ਜ਼ਿੰਦਗੀ ਨਹੀਂ ਕੱਢ ਸਕਦਾ, ਉਹਨੂੰ ਸੁਸਾਇਟੀ ਦੀ ਲੋੜ ਹੈ। ਪਰ ਹਾਲਾਂਕਿ ਸੱਚ ਇਹ ਆ ਕਿ ਅਸੀਂ ਇਕੱਲੇ ਆਏ ਆ, ਇਕੱਲਿਆਂ ਨਹੀਂ ਜਾਣਾ। ਸਾਡੇ ਨਾਲ ਜੇ ਕੋਈ ਹੈਗਾ ਤਾਂ ਬਹੁਤ ਵਧੀਆ, ਅਸੀਂ ਬਲੈਸਡ ਆ, ਸ਼ੁਕਰਾਨਾ ਹੈ ਪਰਮਾਤਮਾ ਦਾ। ਜੇ ਸਾਡੇ ਕੋਲ ਕੋਈ ਨਹੀਂ ਵੀ ਹੈਗਾ ਤਾਂ ਸਾਡੇ 'ਚ ਇੰਨੇ ਗਟਸ ਹੋਣੇ ਚਾਹੀਦੇ ਨੇ, ਸਾਡੇ 'ਚ ਇੰਨੀ ਕੁ ਹਿੰਮਤ ਹੋਣੀ ਚਾਹੀਦੀ ਆ ਕਿ ਅਸੀਂ ਇਕੱਲੇ ਵੀ ਸਰਵਾਈਵ ਕਰਨਾ ਬਹੁਤ ਸੋਹਣਾ ਜਾਣਦੇ ਹੋਈਏ, ਅਸੀਂ ਬਹੁਤ ਸੋਹਣੇ ਤਰੀਕੇ ਨਾਲ ਸਰਵਾਈਵ ਕਰ ਸਕਦੇ ਹੋਈਏ। ਸਾਡੇ 'ਚ ਇੰਨੇ ਕੁ ਗਟਸ ਹੋਣੇ ਚਾਹੀਦੇ ਨੇ, ਹਨਾ? ਸਾਡੇ 'ਚ ਉਹ ਨਹੀਂ ਚਾਹੀਦਾ ਕਿ ਸਾਨੂੰ ਹਰ ਸਮੇਂ ਮੈਂਟਲੀ ਤੇ ਫਿਜ਼ੀਕਲੀ ਕਿਸੇ ਦੀ ਪ੍ਰੈਜ਼ੈਂਸ ਚਾਹੀਦੀ ਹੈ ਕਿ ਜੇ ਸਾਡੇ ਕੋਲ ਕੋਈ ਹੋਊਗਾ ਸਾਡਾ ਫੇਰ ਹੀ ਟਾਈਮ ਵਧੀਆ ਲੰਘ ਸਕਦਾ। ਸਾਡੇ 'ਚ ਇੰਨੀ ਕੁ ਹਿੰਮਤ ਸਾਡੇ 'ਚ ਹੋਣੀ ਚਾਹੀਦੀ ਆ ਜਾਂ ਅਸੀਂ ਇੰਨੇ ਕੁ ਪੋਜ਼ਿਟਿਵ ਹੋਣੇ ਚਾਹੀਦੇ ਆ ਕਿ ਜੇ ਅਸੀਂ ਇਕੱਲੇ ਆ ਤਾਂ ਬਹੁਤ ਹੀ ਪ੍ਰੋਡਕਟਿਵ ਵੇ ਨਾਲ ਆਪਣਾ ਸਮਾਂ ਗੁਜ਼ਾਰਨਾ ਆਉਂਦਾ ਹੋਵੇ ਸਾਨੂੰ। ਸੋ ਅੱਜ ਜਿਹੜਾ ਅਸੀਂ ਸਾਡਾ ਟੌਪਿਕ ਆ, ਪਰ ਅਸੀਂ ਉਹਦੇ ਬਾਰੇ ਗੱਲ ਕਰਾਂਗੇ ਕਿ ਕਿੰਨ੍ਹਾਂ ਲੋਕਾਂ ਤੋਂ ਸਾਨੂੰ ਦੂਰ ਰਹਿਣਾ ਚਾਹੀਦਾ। ਇਹੋ ਜਿਹੇ ਲੋਕ ਬਹੁਤ ਘੱਟ ਮਿਲਦੇ ਨੇ ਜਿਹੜੇ ਤੁਹਾਨੂੰ ਚੰਗੇ ਕੰਮ ਤੇ ਥਾਪੜਾ ਦਿੰਦੇ ਨੇ ਜਾਂ ਤੁਹਾਨੂੰ ਚੰਗੇ ਕੰਮ ਤੇ ਐਪਰੀਸ਼ੀਏਟ ਕਰਦੇ ਨੇ ਕਿ ਹਾਂ, ਤੁਸੀਂ ਵਧੀਆ ਕੀਤਾ। ਕਿਉਂਕਿ ਬਹੁਤ ਲੋਕ ਇਹੋ ਜਿਹੇ ਹੁੰਦੇ ਨੇ ਜਿਹੜੇ ਤੁਹਾਨੂੰ ਹਮੇਸ਼ਾ ਪਿੱਛੇ ਹੀ ਖਿੱਚਦੇ ਨੇ, ਹਨਾ। ਤੁਹਾਨੂੰ ਤੁਸੀਂ ਜਿੰਨਾ ਮਰਜ਼ੀ ਚੰਗਾ ਕਰ ਲਓ, ਉਹਨਾਂ ਨੇ ਤੁਹਾਡੇ ਵਿੱਚ ਕਮੀ ਕੱਢ ਹੀ ਦੇਣੀ ਹੁੰਦੀ ਆ। ਉਹਨਾਂ ਨੇ ਕਿਸ ਕੋਈ ਉਹ ਕਹਿੰਦੇ ਨੇ ਮੋੜ ਘੋੜ ਪਾ ਕੇ ਕੋਈ ਨਾ ਕੋਈ ਕਮੀ ਤੁਹਾਡੇ 'ਚ ਕੱਢ ਦੇਣੀ ਹੁੰਦੀ ਆ। ਇਹ ਨਹੀਂ ਹੈਗਾ ਕਿ ਸਾਰੇ ਪਰਫੈਕਟ ਨੇ, ਹਰ ਇੱਕ ਦੇ ਵਿੱਚ ਕੋਈ ਨਾ ਕੋਈ ਕਮੀ ਜ਼ਰੂਰ ਹੁੰਦੀ ਆ। ਤੁਹਾਡੇ ਆਪਦੇ ਉਹ ਆਪਦੇ ਮਤਲਬ ਚੰਗੇ ਵੀ ਹੁੰਦੇ ਨੇ ਉਹ ਲੋਕ ਜਿਹੜੇ ਤੁਹਾਡੇ 'ਚ ਕਮੀ ਕੱਢਦੇ ਨੇ, ਹਨਾ, ਕਿਉਂਕਿ ਜਿਹੜੇ ਤੁਹਾਨੂੰ ਐਵੇਂ ਬਟਰਿੰਗ ਕਰਦੇ ਰਹਿਣ ਜਾਂ ਤੁਹਾਡੀਆਂ ਤਾਰੀਫਾਂ ਹੀ ਕਰਦੇ ਰਹਿਣ, ਉਹ ਕਹਿੰਦੇ ਹੁੰਦੇ ਨੇ ਤੁਹਾਡੇ ਆਪਣੇ ਨਹੀਂ ਹੁੰਦੇ। ਆਪਣੇ ਤੁਹਾਡੇ ਉਹ ਹੁੰਦੇ ਨੇ ਜਿਹੜੇ ਤੁਹਾਡੇ ਵਿੱਚ ਕਮੀ ਦੱਸਦੇ ਨੇ ਕਿ ਆਹ ਕਮੀ ਆ। ਪਰ ਇੱਕ ਕਮੀ ਤੁਹਾਨੂੰ ਦੱਸਣ ਦਾ ਵੀ ਇੱਕ ਢੰਗ ਹੁੰਦਾ, ਇੱਕ ਤਰੀਕਾ ਹੁੰਦਾ, ਹਨਾ, ਕਿ ਉਹ ਤੁਹਾਨੂੰ ਤੁਹਾਡੀ ਕਮੀ ਤੇ ਟੁੱਟਣ ਵੀ ਨਾ ਦੇਣ, ਕਿ ਤੁਹਾਡਾ ਹੌਸਲਾ ਜਿਹੜਾ ਉਹ ਡਾਊਨ ਵੀ ਨਾ ਹੋਵੇ, ਹਨਾ, ਤੁਸੀਂ ਚੜ੍ਹਦੀ ਕਲਾ ਦੇ ਵਿੱਚ ਵੀ ਰਹੋ, ਤੁਹਾਡੀ ਹਿੰਮਤ ਵੀ ਬਣੀ ਰਹੇ ਕੰਮ ਕਰਨ ਦੀ। ਪਰ ਉਹਨਾਂ ਨੇ ਤੁਹਾਨੂੰ ਟੋਕ ਵੀ ਦੇਣਾ ਹੁੰਦਾ ਕਿ ਨਹੀਂ, ਆਹ ਕੰਮ ਤੂੰ ਸੋਹਣਾ ਕੀਤਾ ਸੀ, ਪਰ ਜੇ ਇਹਨੂੰ ਤੂੰ ਇਸ ਢੰਗ ਨਾਲ ਕਰ ਲੈਂਦਾ ਜਾਂ ਇੱਥੇ ਥੋੜ੍ਹੀ ਜਿਹੀ ਕਮੀ ਰਹਿ ਗਈ, ਇਸ ਕੰਮ ਨੂੰ ਇਸ ਢੰਗ ਨਾਲ ਕੀਤਾ ਜਾਂਦਾ ਤਾਂ ਤੈਨੂੰ ਨਹੀਂ ਲੱਗਦਾ ਇਹ ਹੋਰ ਵਧੀਆ ਤਰੀਕੇ ਨਾਲ ਹੋ ਸਕਦਾ ਸੀ? ਮੇਰੇ ਕਹਿਣ ਦਾ ਮਤਲਬ ਇਹ ਆ ਵੀ ਤੁਹਾਡੇ ਆਪਣੇ ਜਿਹੜੇ ਤੁਹਾਨੂੰ ਤੁਹਾਡੀ ਬੇਇੱਜ਼ਤੀ ਨਹੀਂ ਕਰਦੇ, ਤੁਹਾਡੀ ਇਨਸਲਟ ਨਹੀਂ ਕਰਦੇ, ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਹੀ ਦੇਖਣਾ ਚਾਹੁੰਦੇ ਹੁੰਦੇ ਨੇ, ਹਨਾ, ਉਹ ਲੋਕਾਂ ਦੀ ਕੰਪਨੀ ਮੈਨੂੰ ਲੱਗਦਾ ਤੁਹਾਡੇ ਲਈ ਜ਼ਿਆਦਾ ਪ੍ਰੋਡਕਟਿਵ ਹੁੰਦੀ ਆ। ਉਹ ਲੋਕਾਂ ਦੀ ਕੰਪਨੀ ਤੁਹਾਡੇ ਲਈ ਬਹੁਤ ਵਧੀਆ ਹੁੰਦੀ ਆ। ਉਹਨਾਂ ਲੋਕਾਂ ਦਾ ਸਾਥ ਤੁਹਾਡੇ ਲਈ ਬਹੁਤ ਹੀ ਚੰਗਾ ਹੁੰਦਾ। ਉਹਨਾਂ ਲੋਕਾਂ ਦਾ ਸਾਥ ਨਹੀਂ ਕਰਨਾ ਚਾਹੀਦਾ ਮੈਨੂੰ ਲੱਗਦਾ, ਉਹਨਾਂ ਲੋਕਾਂ ਨੂੰ ਆਪਣੇ ਆਪ ਤੋਂ ਦੂਰ ਰੱਖਣਾ ਚਾਹੀਦਾ ਜਿਹੜੇ ਤੁਹਾਨੂੰ ਹੌਸਲਾ ਨਹੀਂ ਦਿੰਦੇ, ਸਗੋਂ ਤੁਹਾਨੂੰ ਪਿੱਛੇ ਹੀ ਖਿੱਚਦੇ ਨੇ, ਤੁਹਾਡੀਆਂ ਕਮੀਆਂ ਤੁਹਾਨੂੰ ਡਬਲ ਕਰਕੇ ਦੱਸਦੇ ਨੇ, ਹਨਾ। ਇੱਕ ਕਿਸ ਕੋਈ ਕਮੀ ਦੱਸਣਾ ਹੁੰਦਾ ਕਿ ਤੁਹਾਨੂੰ ਕਮੀ ਦੱਸਤੀ, ਪਰ ਉਹਦੇ ਨਾਲ ਤੁਹਾਨੂੰ ਹੌਸਲਾ ਵੀ ਦੇਤਾ ਵੀ ਨਹੀਂ, ਤੂੰ ਆਹ ਕੰਮ ਸੋਹਣਾ ਕੀਤਾ ਸੀ ਤੇ ਇਹਨੂੰ ਤੂੰ ਹੋਰ ਵਧੀਆ ਢੰਗ ਨਾਲ ਕਰ ਸਕਦਾ ਸੀ। ਦੂਜੀ ਕਿਸਮ ਦੇ ਲੋਕ ਉਹ ਹੁੰਦੇ ਨੇ ਜਿਹੜੇ ਹਮੇਸ਼ਾ ਆਪਣੇ ਨੈਗੇਟਿਵ ਗੱਲਾਂ ਹੀ ਉਹਨਾਂ ਨੇ ਕਰਨੀਆਂ ਹੁੰਦੀਆਂ ਨੇ ਤੁਹਾਡੇ ਕੋਲ ਬਹਿ ਕੇ। ਫੋਰ ਐਗਜ਼ਾਮਪਲ, ਕਈ ਲੋਕ ਇਹੋ ਜਿਹੇ ਹੁੰਦੇ ਨੇ, ਉਹ ਤੁਹਾਡੇ ਕੋਲ ਬੈਠਣ ਦੀ ਦੇਰ ਆ, ਉਹਨਾਂ ਨੇ ਕਦੇ ਕਿਸੇ ਦੀ ਗੱਲ, ਕਦੇ ਕਿਸੇ ਦੀ ਗੱਲ, ਮਤਲਬ ਉਹਨਾਂ ਨੇ ਆਲੇ ਦੁਆਲੇ ਲੋਕਾਂ ਦੀਆਂ ਬੁਰਾਈਆਂ ਹੀ ਕਰਨੀਆਂ ਹੁੰਦੀਆਂ ਨੇ, ਹਨਾ। ਉਹਨਾਂ ਨੇ ਹਮੇਸ਼ਾ ਲੋਕਾਂ ਨੂੰ ਭੰਡਣਾ ਹੀ ਹੁੰਦਾ, ਉਹਨਾਂ ਨੇ ਕਦੇ ਕਿਸੇ ਦੀ ਤਾਰੀਫ ਕਰਨੀ ਹੀ ਨਹੀਂ ਹੁੰਦੀ। ਉਹਨਾਂ ਨੇ ਕਿਸੇ ਨਾ ਕਿਸੇ ਦੇ ਵਿੱਚ ਨੁਕਸ ਕੱਢਣਾ ਹੀ ਹੁੰਦਾ ਕਿ ਉਹ ਫਲਾਣਾ ਇਦਾਂ ਹੈ, ਫਲਾਣਾ ਇਦਾਂ, ਫਲਾਣੇ ਦਾ ਇਹ ਹੋ ਗਿਆ, ਉਹਦਾ ਉਹ ਹੋ ਗਿਆ। ਮਤਲਬ ਉਹਨਾਂ ਨੇ ਲੋਕਾਂ ਬਾਰੇ ਡਿਸਕਸ ਕਰਨਾ ਹੁੰਦਾ ਆ, ਤੁਹਾਡੇ ਕੋਲ ਬੈਠ ਕੇ ਹਮੇਸ਼ਾ ਨੈਗੇਟਿਵ ਗੱਲਾਂ ਹੀ ਕਰਨੀਆਂ ਹੁੰਦੀਆਂ ਨੇ। ਤੁਹਾਨੂੰ ਪਤਾ ਵੀ ਜਦੋਂ ਇਹੋ ਜਿਹੀਆਂ ਗੱਲਾਂ ਸ਼ੁਰੂ ਸ਼ੁਰੂ ਹੋ ਜਾਣ, ਇਹੋ ਜਿਹੀਆਂ ਗੱਲਾਂ ਤੁਹਾਡੇ ਆਲੇ ਦੁਆਲੇ ਹੋਣੀਆਂ ਸ਼ੁਰੂ ਹੋ ਜਾਣ, ਇਹ ਕਿੰਨਾ ਨੈਗੇਟਿਵ ਅਸਰ ਪਾਉਂਦੀਆਂ ਨੇ ਤੁਹਾਡੇ ਤੇ ਵੀ।
ਹਨਾ। ਮੈਨੂੰ ਲੱਗਦਾ ਇਹੋ ਜਿਹੇ ਲੋਕਾਂ ਤੋਂ ਵੀ ਹਮੇਸ਼ਾ ਦੂਰ ਰਹਿਣਾ ਚਾਹੀਦਾ ਜਿਹੜੇ ਲੋਕਾਂ ਨੂੰ ਹਮੇਸ਼ਾ ਨਿੰਦਦੇ ਰਹਿੰਦੇ ਨੇ, ਕਿਉਂਕਿ ਇੱਕ ਗੱਲ ਯਾਦ ਰੱਖਿਓ, ਜਿਹੜੇ ਲੋਕ ਤੁਹਾਡੇ ਕੋਲ ਬੈਠ ਕੇ ਦੂਜਿਆਂ ਨੂੰ ਨਿੰਦਦੇ ਨੇ, ਤਾਂ ਇਹ ਗੱਲ ਬਿਲਕੁਲ ਸੱਚ ਆ ਕਿ ਉਹ ਦੂਜਿਆਂ ਕੋਲ ਬੈਠ ਕੇ ਤੁਹਾਡੇ ਲਈ ਵੀ ਬੁਰਾਈਆਂ ਜ਼ਰੂਰ ਕਰਦੇ ਹੋਣਗੇ। ਇਹ ਗੱਲ ਨਹੀਂ ਹੈਗੀ ਕਿ ਉਹ ਤੁਹਾਡੇ ਕੋਲ ਬੈਠ ਕੇ ਦੂਜਿਆਂ ਦੀਆਂ ਬੁਰਾਈਆਂ ਕਰਦੇ ਨੇ ਤਾਂ ਤੁਹਾਡਿਆਂ ਲਈ ਦੂਜਿਆਂ ਕੋਲ ਚੰਗੇ ਸ਼ਬਦ ਬੋਲਦੇ ਹੋਣਗੇ, ਇਹ ਪੋਸੀਬਲ ਹੀ ਹੈ ਨਹੀਂ। ਕਿਉਂਕਿ ਜਿਹੜੇ ਦੂਜਿਆਂ ਬਾਰੇ, ਜਿਨ੍ਹਾਂ ਨੂੰ ਆਦਤ ਹੈ ਬੋਲਣ ਦੀ, ਦੂਜਿਆਂ ਬਾਰੇ ਮਾੜਾ ਬੋਲਣ ਦੀ, ਉਹ ਤੁਸੀਂ ਕਿਵੇਂ ਸੋਚ ਸਕਦੇ ਹੋ ਵੀ ਉਹ ਦੂਜਿਆਂ ਕੋਲ ਬੈਠ ਕੇ ਤੁਹਾਡੀਆਂ ਤਾਰੀਫਾਂ ਕਰਦੇ ਹੋਣਗੇ? ਸੋ ਹਮੇਸ਼ਾ ਇਹੋ ਜਿਹੇ ਲੋਕਾਂ ਤੋਂ ਦੂਰ ਰਹਿਣਾ ਚਾਹੀਦਾ। ਮੈਨੂੰ ਲੱਗਦਾ ਇਹੋ ਜਿਹੇ ਲੋਕਾਂ ਤੋਂ ਸੌ ਕੋਹ ਦੂਰ ਰਹਿਣਾ ਚਾਹੀਦਾ ਜਿਨ੍ਹਾਂ ਨੂੰ ਆਦਤ ਹੁੰਦੀ ਆ ਸਿਰਫ ਕਿਸੇ ਨੂੰ ਭੰਡਣ ਦੀ। ਤੀਜੀ ਤਰ੍ਹਾਂ ਦੇ ਲੋਕ ਉਹ ਹੁੰਦੇ ਨੇ, ਦੇਖੋ ਮੁਸ਼ਕਿਲਾਂ ਹਰ ਇੱਕ ਦੀ ਜ਼ਿੰਦਗੀ ਦੇ ਵਿੱਚ ਨੇ, ਕੋਈ ਵੀ ਇਨਸਾਨ ਇਦਾਂ ਦਾ ਨਹੀਂ ਜਿਹਦੀ ਜ਼ਿੰਦਗੀ ਦੇ ਵਿੱਚ ਕੋਈ ਮੁਸ਼ਕਿਲ ਨਾ ਹੋਵੇ, ਹਨਾ। ਕਹਿੰਦੇ ਨੇ ਨਾਨਕ ਦੁਖੀਆ ਸਭ ਸੰਸਾਰ। ਪਰ ਕਈ ਲੋਕ ਇਹੋ ਜਿਹੇ ਹੁੰਦੇ ਨੇ ਵੀ ਵੱਡੀਆਂ ਤੋਂ ਵੱਡੀਆਂ ਮੁਸ਼ਕਿਲਾਂ ਦੇ ਵਿੱਚ ਵੀ ਹਿੰਮਤ ਨਹੀਂ ਹਾਰਦੇ, ਹਮੇਸ਼ਾ ਪੋਜ਼ਿਟਿਵ ਰਹਿੰਦੇ ਨੇ, ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿੰਦੇ ਨੇ। ਕਈ ਲੋਕਾਂ ਨੂੰ ਤੁਸੀਂ ਗੱਲ ਕਰਕੇ ਦੇਖ ਲਿਓ, ਉਹਨਾਂ ਨੂੰ ਜੇ ਤੁਸੀਂ ਪੁੱਛੋਗੇ ਕਿ ਕੀ ਹਾਲ ਆ, ਤੇ ਉਹਨਾਂ ਨੇ ਹਮੇਸ਼ਾ ਅੱਗੋਂ ਆਨਸਰ ਹੋਣਾ ਉਹਨਾਂ ਦਾ ਕਿ ਚੜ੍ਹਦੀ ਕਲਾ ਦੇ ਵਿੱਚ, ਭਾਵੇਂ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਲੱਖਾਂ ਦੁੱਖ ਹੋਣ, ਪਰ ਉਹਨਾਂ ਨੇ ਆਨਸਰ ਦੇਣਾ ਹੁੰਦਾ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ, ਸ਼ੁਕਰ ਆ ਵਾਹਿਗੁਰੂ ਦਾ, ਹਨਾ। ਇਹੋ ਜਿਹੇ ਲੋਕਾਂ ਨੂੰ ਮਿਲ ਕੇ ਜਾਂ ਇਹੋ ਜਿਹੇ ਲੋਕਾਂ ਦਾ ਸਾਥ ਕਰਕੇ ਤੁਸੀਂ ਕਿੰਨੇ ਪੋਜ਼ਿਟਿਵ ਹੁੰਦੇ ਹੋ। ਪਰ ਕਈ ਲੋਕ ਉਹ ਹੁੰਦੇ ਨੇ ਜਿਨ੍ਹਾਂ ਨੂੰ ਪਰਮਾਤਮਾ ਨੇ ਸਭ ਕੁਝ ਦਿੱਤਾ, ਘਰ-ਬਾਰ, ਪੈਸਾ, ਚੰਗੀ ਜੌਬ, ਤੰਦਰੁਸਤ ਜਿਹੜਾ ਸਰੀਰ, ਪਰ ਉਹਨਾਂ ਨੇ ਫਿਰ ਵੀ ਪਰਮਾਤਮਾ ਨੂੰ ਵੱਟੇ ਮਾਰਨੇ ਹੀ ਹੁੰਦੇ ਨੇ। ਉਹਨਾਂ ਨੇ ਕਦੇ ਵੀ ਸ਼ੁਕਰਾਨਾ ਨਹੀਂ ਕਰਨਾ ਹੁੰਦਾ ਕਿ ਨਹੀਂ ਬਹੁਤ ਵਧੀਆ, ਉਹਨਾਂ ਨੇ ਹਮੇਸ਼ਾ ਨੈਗੇਟਿਵ ਗੱਲਾਂ ਹੀ ਕਰਨੀਆਂ ਹੁੰਦੀਆਂ ਨੇ। ਉਹ ਕਹਿੰਦੇ ਨੇ ਮਲਮੀ ਜਿਹੀ ਜੀਭ ਨਾਲ ਕਹਿਣਾ ਕਿ ਹਾਂ ਬਸ ਠੀਕ ਹੈ, ਚੰਗਾ ਟਾਈਮ ਲੰਘੀ ਜਾਂਦਾ, ਕੀ ਆ, ਦਿਨ ਹੀ ਕੱਟਣੇ ਨੇ। ਮਤਲਬ ਇਹੋ ਜਿਹੇ ਲੋਕ ਸੱਚੀ ਮੈਂ ਪਰਸਨਲੀ ਦੱਸਾਂ ਮੈਨੂੰ ਜਮਾਂ ਹੀ ਚੰਗੇ ਨਹੀਂ ਲੱਗਦੇ ਜਿਹੜੇ ਹਮੇਸ਼ਾ ਇਹ ਕਹਿੰਦੇ ਨੇ ਕਿ ਬਸ ਠੀਕ ਆ, ਦਿਨ ਹੀ ਕੱਟਣੇ ਨੇ। ਵਾਈ? ਕਿਉਂ? ਤੁਸੀਂ ਇਹੋ ਜਿਹੇ ਲੋਕਾਂ ਨੂੰ ਮਿਲ ਕੇ, ਇਹੋ ਜਿਹੇ ਲੋਕਾਂ ਨੂੰ ਜਦੋਂ ਤੁਸੀਂ ਮਿਲਦੇ ਹੋ, ਤੁਸੀਂ ਆਪ ਵੀ ਨੈਗੇਟਿਵ ਹੋ ਜਾਂਦੇ ਹੋ। ਤੁਸੀਂ ਤੁਸੀਂ ਇਹ ਪ੍ਰੈਕਟੀਕਲ ਕਰਕੇ ਦੇਖ ਲਿਓ, ਜਦੋਂ ਤੁਸੀਂ ਇਹੋ ਜਿਹੇ ਕਿਸੇ ਪਰਸਨ ਨੂੰ ਮਿਲੋਗੇ ਨਾ, ਤੁਸੀਂ ਖੁਦ ਵੀ ਡਾਊਨ ਫੀਲ ਕਰੋਗੇ। ਤੇ ਜਦੋਂ ਤੁਸੀਂ ਇਹੋ ਜਿਹੇ ਪਰਸਨ ਨੂੰ ਮਿਲੋਗੇ ਜਿਹੜਾ ਕਹੂਗਾ ਚੜ੍ਹਦੀ ਕਲਾ ਦੇ ਵਿੱਚ ਸ਼ੁਕਰਾਨਾ ਵਾਹਿਗੁਰੂ ਦਾ, ਤੁਹਾਨੂੰ ਕਿੰਨੀ ਪੋਜ਼ਿਟਿਵਿਟੀ ਆਉਂਦੀ ਆ, ਕਿੰਨੀ ਤੁਸੀਂ ਖੁਦ ਕਿੰਨਾ ਚੜ੍ਹਦੀ ਕਲਾ ਦੇ ਵਿੱਚ ਫੀਲ ਕਰਦੇ ਹੋ। ਸੋ ਮੈਨੂੰ ਲੱਗਦਾ ਇਹੋ ਜਿਹੇ ਲੋਕਾਂ ਤੋਂ ਵੀ ਹਮੇਸ਼ਾ ਦੂਰ ਰਹਿਣਾ ਚਾਹੀਦਾ, ਪਾਸਾ ਹੀ ਕਰਨਾ ਚਾਹੀਦਾ, ਕਿਨਾਰਾ ਹੀ ਕਰਨਾ ਚਾਹੀਦਾ ਇਹੋ ਜਿਹੇ ਲੋਕਾਂ ਤੋਂ ਜਿਹੜੇ ਕਦੇ ਪ੍ਰਮਾਤਮਾ ਦਾ ਸ਼ੁਕਰਾਨਾ ਨਹੀਂ ਕਰਦੇ, ਹਮੇਸ਼ਾ ਢਹਿੰਦੀ ਗੱਲ ਹੀ ਕਰਨਗੇ, ਉਹਨਾਂ ਨੇ ਚੜ੍ਹਦੀ ਕਲਾ ਲਈ ਗੱਲ ਕਦੇ ਕਰਨੀ ਹੀ ਨਹੀਂ ਹੁੰਦੀ। ਸੋ ਇਹ ਸੀਗਾ, ਮੈਨੂੰ ਇਹ ਮੈਸੇਜ ਆਇਆ ਸੀ ਕਿ ਤੁਹਾਨੂੰ ਕੀ ਲੱਗਦਾ ਕਿ ਸਾਨੂੰ ਕਿੱਦਾਂ ਦੇ ਲੋਕਾਂ ਦਾ ਸਾਥ ਕਰਨਾ ਚਾਹੀਦਾ ਜਾਂ ਕਿੱਦਾਂ ਦੇ ਲੋਕਾਂ ਦੀ ਸਾਨੂੰ ਮਤਲਬ ਕਿੰਨਾ ਦੇ ਕਿੱਦਾਂ ਦੇ ਲੋਕਾਂ ਦੇ ਵਿੱਚ ਸਾਨੂੰ ਬੈਠਣਾ ਉੱਠਣਾ ਚਾਹੀਦਾ।
ਸੋ ਮੈਨੂੰ ਪੂਰੀ ਉਮੀਦ ਆ ਕਿ ਤੁਹਾਨੂੰ ਇਹ ਗੱਲਬਾਤ ਚੰਗੀ ਲੱਗੀ ਹੋਊਗੀ। ਇੱਕ ਇੱਕ ਮਤਲਬ ਮੇਰੀ ਰਿਕੁਐਸਟ ਆ ਕਿ ਜੇ ਤੁਹਾਨੂੰ ਇਹ ਗੱਲਬਾਤ ਸੱਚੀ ਚੰਗੀ ਲੱਗੀ ਆ ਤਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਮੈਨੂੰ ਮੈਸੇਜ ਕਰਕੇ ਜ਼ਰੂਰ ਦੱਸਿਓ ਕਿ ਮੈਨੂੰ ਨੈਕਸਟ ਕਿਸ ਟੌਪਿਕ ਦੇ ਉੱਤੇ ਵੀਡੀਓ ਬਣਾਉਣੀ ਚਾਹੀਦੀ ਆ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਧੰਨਵਾਦ ਸਾਰਿਆਂ ਦਾ।